गार्ड ज गार्ड आपके निरीक्षण के लिए हाजिर है श्रीमान Gard, bakalım sıt Gard, vessel den ayo ayo ਬੜੀ ਬੱਚਾ ਬੜਾ ਸਭ ਤੋਂ ਪਹਿਲਾਂ ਮੈਂ ਮਾਨਜੋਗ ਮੁੱਖ ਮੰਤਰੀ ਦਾ ਤੇ ਮਾਨਜੋਗ ਮੁੱਖ ਸਕੱਤਰੀ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਉਹਨਾਂ ਨੇ ਮੈਨੂੰ ਗਰਦਾਸਪੁਰ ਜ਼ਿਲ੍ਹੇ ਦੀ ਬਤੌਰ ਚੀਲਾ ਮੈਂ ਇਸਟੇਟ ਜਿੰਮੇਵਾਰੀ ਦਿੱਤੀ ਹੈ ਤੇ ਕਿਉਂਕਿ ਜੋ ਕਿ ਮੈਂ ਇੱਥੇ ਪਹਿਲਾਂ ਵੀ 2005 ਚ ਕੰਮ ਕਰ ਚੁੱਕਿਆ ਐ ਜੇ ਡਿਸਟ੍ਰਿਕਟ ਟਰਾਂਸਪੋਰਟ ਅਫੀਸਰ ਥੋੜਾ ਬਹੁਤ ਮੈਨੂੰ ਇਸ ਏਰੀਆ ਬਾਰੇ ਕਾਫੀ ਜਾਣਕਾਰੀ ਹੈਗੀ ਤੇ ਮੇਰੀ ਕੋਸ਼ਿਸ਼ ਰਹੂਗੀ ਕਿ ਜੋ ਸਰਕਾਰ ਦਾ ਮਕਸਦ ਹੈਗਾ ਕਿ ਇੱਥੇ ਜਿਹੜੀ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਹੈ ਬਾਏ ਇਲੈਕਸ਼ਨ ਹੈ ਉਹਨੂੰ ਸਹੀ ਤੰਗ ਦਾ ਕਰਾਈ ਜਾਵੇ ਇਲੈਕਸ਼ਨ ਦੇ ਜੋ ਨਿਯਮਸ ਨੇ ਉਹਨਾਂ ਨੂੰ ਉਹਨਾਂ ਨੂੰ ਪ੍ਰੋਪਰ ਫੋਲੋ ਕਰਦੇ ਹੋਏ ਸਹੀ ਤਰ੍ਹਾਂ ਇਲੈਕਸ਼ਨ ਹੋਵੇ ਤੇ ਬਾਕੀ ਜੋ ਵੀ ਲੋਕ ਇੱਥੇ ਤੇ ਕੰਮ ਹੋਣਗੇ ਜਾਂ ਚੱਲ ਰਹੇ ਨੇ ਜਾਂ ਕਰਵਾਏ ਜਾਣਗੇ ਉਹਨਾਂ ਤੇ ਮੇਰਾ ਫੋਕਸ ਹੋਈਗਾ ਤੇ ਇਦੇ ਨਾਲ ਹੀ ਜਿਹੜੇ ਆਮ ਲੋਕਾਂ ਦੇ ਕੋਈ ਵੀ ਸਮੱਸਿਆਵਾਂ ਨੇ ਜਾਂ ਉਹਨਾਂ ਨੂੰ ਕੰਮਕਾਰ ਚ ਕੋਈ ਕਿਸੇ ਵੀ ਦਫ਼ਤਰਾਂ ਚ ਕੋਈ ਪਰੇਸ਼ਾਨੀ ਆਂਦੀ ਹੈ ਤਾਂ ਮੇਰੀ ਉਹਦੇ ਵਿੱਚ ਕੋਸ਼ਿਸ਼ ਰਹੇਗੀ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਹੱਲ ਕੀਤਾ ਜਾਵੇ ਤੇ ਆਮ ਲੋਕਾਂ ਨੂੰ ਮੈਕਸਿਮਮ ਰੀਲਿਫ ਦਿੱਤਾ ਜਾਵੇ ਮੇਰਾ 2015 ਵਿੱਚ ਹੈ ਆਈਐਸ ਦੇ ਵਿੱਚ ਪਹਿਲਾਂ ਮੈਂ 2000 ਮੇਰਾ ਪੀਸੀਆ ਦਾ ਬੈਸ ਸੀ ਮੈਂ 2020 ਚ ਪ੍ਰਮੋਟ ਹੋ ਕੇ ਆਈਐਸ ਵਿੱਚ ਮੇਰੀ ਐਲੀਵੇਸ਼ਨ ਹੋਈ ਤੇ ਇਸ ਤੋਂ ਪਹਿਲਾਂ ਮੈਂ ਡਾਇਰੈਕਟਰ ਲੋਕਲ ਬੋਰਡੀ ਦਾ ਚਾਰ ਸੀ ਤੇ ਉਸ ਤੋਂ ਪਹਿਲਾਂ ਮੈਂ ਇੰਡਸਟਰੀ ਡਿਪਾਰਟਮੈਂਟ ਚ ਇਨਵੈਸਟਮੈਂਟ ਪੰਜਾਬ ਸੀਗਾ ਤੇ 4 ਸਾਲ ਮੈਂ ਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਚ ਵੀ ਡੈਪੂਟੇਸ਼ਨ ਤੇ ਲਗਾਈ ਨੇ ਤੇ ਇਸ ਤੋਂ ਪਹਿਲਾਂ ਮੈਂ ਬਹੁਤ ਲੀਅਰ ਪਹਿਲਾਂ ਬਠਿੰਡਾ ਦੇ ਵਿੱਚ ਵੀ ਕਮਿਸ਼ਨਰ ਤੇ ਸੀਏ ਵੀ ਰਹਿ ਚੁੱਕਿਆ ਹੈ ਏਡੀਸੀ ਮੁਕਸਰ ਵੀ ਰਿਹਾ ਮੈਂ ਕਮਿਸ਼ਨਰ ਮਹਾਰਲੀ ਵੀ ਤੇ ਏਡੀਸੀ ਰੋਪੜ ਵੀ ਰਹਿ ਚੁੱਕਿਆ ਹੈ ਤੇ ਮੈਂ ਇਹ ਕੋਸ਼ਿਸ਼ ਇਹ ਰਹੀ ਜਿਹੜੀ ਸਾਡੀ ਇੱਥੇ ਅਫਸਰ ਸਹਿबान ਦੀ ਟੀਮ ਹੈ ਸਾਰੇ ਏਡੀਸੀਸ ਰੈਵਨਿਊ ਦੇ ਅਫਸਰ ਨੇ ਐਸਡੀਐਮ ਨੇ ਸਾਰੇ ਨਾਲ ਇੱਕ ਐਜੇ ਟੀਮ ਵਰਕ ਕੰਮ ਕਰੀਏ ਤੇ ਪੁਲਿਸ ਪ੍ਰਸ਼ਾਸਨ ਨਾਲ ਸਾਰੇ ਪੁਲਿਸ ਅਫਸਰ ਨਾਲ ਵੀ ਕਿ ਇੱਥੇ ਲਾਅ ਐਂਡ ਆਰਡਰ ਦੀ ਵੀ ਸਾਰੀ ਜੇ ਕੋਈ ਦਿੱਕਤਾਂ ਐ ਨੇ ਉਹਨੂੰ ਵੀ ਹੱਲ ਕੀਤਾ ਜਾਵੇਗਾ ਤੇ ਸਾਰੇ ਆਫੀਸਰਸ ਨਾਲ ਇੱਕ ਟੀਮ ਵਰਕ ਕਰਦੇ ਹੋਏ ਵਧੀਆ ਕੋਸ਼ਿਸ਼ ਕੀਤੀ ਜਾਵੇਗੀ ਕਿ ਇੱਕ ਵਧੀਆ ਪ੍ਰਸ਼ਾਸਨ ਲੋਗਾਂ ਨੂੰ ਦਿੱਤਾ ਜਾਵੇ। ਬੜੇ ਬਾਡਰ ਏਰੀਆ ਇਹਦੇ ਚੁਣੌਤੀਆਂ ਆਕੀ ਹਰ। ਖਾਸ ਕਰਕੇ ਮੈਚੂਰੀ ਦੇ ਮੱਦੇਨਜ਼ਰ ਕਿ ਪਾਕਿਸਤਾਨ ਦੇ ਬਾਡਰ ਦਾ ਤੁਹਾਡਾ ਕੀ ਵਿਚਾਰ ਜਨਾਬ। ਬੇਨਤੀ ਹੈ ਦੇਖੋ ਇਹ ਬੜਾ ਪ੍ਰੀਮੇਚੁਰ ਹੈ ਮੇਰੇ ਲਈ ਇਹ ਸਵਾਲ ਦਾ ਜਵਾਬ ਦੇਣਾ। ਮੈਂ ਕਹਿ ਚੁੱਕਿਆ ਹਾਂ ਕਿ ਜੋ ਵੀ ਇਸ਼ੂਸ ਹੋਣਗੇ ਉਹਨੂੰ ਪਹਿਲ ਦੇ ਆਧਾਰ ਤੇ ਉਹਨੂੰ ਸਮਝਣਾ ਪਹਿਲਾਂ ਜ਼ਰੂਰੀ ਹੁੰਦਾ ਇਸ਼ੂਸ ਕੀ ਨੇ। ਬਿਨਾ ਸਮਝੇ ਉਸਤੇ ਕੋਈ ਵੀ ਕਮੈਂਟ ਕਰਨਾ ਠੀਕ ਨਹੀਂ ਹੁੰਦਾ ਇਹ ਇੱਕ ਬੜਾ ਸੈਂਸਿਟਿਵ ਮੈਟਰ ਹੈ ਜੋ ਤੁਸੀਂ ਰੇਜ਼ ਕਰ ਰਹੇ ਹੋ ਮੈਂ ਇਸ ਬਾਰੇ ਇਸ ਵਕਤ ਕੁਝ ਵੀ ਕਹਿਣਾ ਮناسب ਨਹੀਂ ਸਮਝਦਾ ਬਟ ਜਿਵੇਂ ਹੀ ਮੈਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਹਾਸਲ ਹੋਵੇਗੀ ਤਾਂ ਮੈਂ ਸਮਝਣ ਦੀ ਕੋਸ਼ਿਸ਼ ਕਰਾਂਗਾ ਪੁਲਿਸ ਆਫੀਸਰਜ਼ ਨਾਲ ਮੀਟਿੰਗ ਕਰਕੇ ਵੀ ਇਹਦੇ ਵਿੱਚ ਕੀ ਇਸ਼ੂਜ਼ ਨੇ ਕਿਵੇਂ ਇਹਨੂੰ ਹੈਂਡਲ ਕੀਤਾ ਜਾ ਸਕਦਾ ਤੇ ਸਾਡੀ ਪੂਰ ਜੋਰ ਕੋਸ਼ਿਸ਼ ਰਹੇਗੀ ਕਿ ਜੋ ਵੀ ਸਮੱਸਿਆ ਨੇ ਇਹਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ